ਉਹ ਨੈਸ਼ਨਲ ਪਾਰਟੀ ਦਾ ਇੱਕ ਬੰਦਾ ਹੋਵੇ ਲੋਕ ਸਭਾ ਚ, ਉਹ ਵੀ ਮੰਗਵਾ। ਅਗਰ ਸੀਐਮ ਸਾਹਿਬ ਆਣਗੇ, ਪੰਜ ਸਕੂਲਾਂ 'ਚ ਛੁੱਟੀ, ਉੱਥੇ ਸਿਕਿਉਰਿਟੀ ਨੂੰ ਬਾਰਾਂ ਸੌ ਬੰਦੇ ਨੇ, ਚੱਕ ਲਓ। ਦੂਜੀ ਜੈਮਰ ਲਾ ਦੇ ਸਾਰੀਆਂ ਜੇਲ੍ਹਾਂ ਦੇ ਵਿੱਚ, ਜੇ ਇੱਕ ਫੋਨ ਚੱਲ ਜੇ ਮੇਰਾ ਨਾਮ ਦਾ ਰਜਿਸਟਰੀ ਕਰਾ ਕੇ ਦਿਖਾਵੇ ਕੋਈ ਜਾ। ਉਹ ਕਹਿੰਦੇ ਮਹਾਰਾਜ ਥੋੜੀ ਜਿਹੀ ਸਖਤੀ ਕਰਤੀ ਇਹਨਾਂ ਨੇ, ਡਬਲ ਲਵਾਂਗੇ। ਖਾਈ ਪੀ ਤੁਸੀਂ ਜਾਂਦੇ ਹੋ, ਗੰਨੇ ਚੂਪਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਦਸ ਰੁਪਏ ਦੀ ਜਰਦੇ ਦੀ ਪੁੜੀ ਦੋ ਹਜ਼ਾਰ ਨੂੰ ਵਿਕਦੀ ਹੈ ਮਿੱਤਰਾ। ਉਹ ਮਾਰਿਆ ਝੂਠ ਹੈ ਜਾਂ ਟਿਕਾ ਕੇ ਰਿਬਨ ਲਾ ਕੇ ਚੁਰੰਜਾ ਹਜ਼ਾਰ ਕਰੋੜ ਤਾਂ ਕਹਿੰਦਾ ਮੈਂ ਰੱਖੀ ਬੈਠਾ ਜੇਬੇ 'ਚ, ਐ ਕੱਢੂਗਾ ਖੀਸੇ 'ਚੋਂ, ਠੱਕ ਦੇ ਰੱਖ ਦੂੰਗਾ। ਕੱਢ ਫਿਰ, ਹੁਣ ਯੋਗਾ ਕਰਾਉਣਾ ਮਿੱਤਰ ਪਿਆਰੇ, ਯੋਗਾ ਕਰਾਉਣਾ ਹੈ, ਅਰਦਾਸਾਂ ਕਰਾਉਣਾ ਹੈ, ਰੋਜ਼ ਫੋਟੋਆਂ ਛਾਪ ਦੇਣਾ, ਛੇ ਲੱਖ ਦੇ ਜਹਾਜ਼ ਦੇ ਉੱਤੇ ਬੈਠ ਕੇ ਹਰ ਰੋਜ਼ ਉਹਨੂੰ ਘੁਮਾਉਣਾ ਹੈ। ਖੋਦਿਆ ਪਹਾੜ ਨਿਕਲੀ ਜੂ, ਅੱਧੇ ਪਰਸੈਂਟ ਵੋਟ ਨਹੀਂ ਪਈ ਉਹ ਤੁਹਾਨੂੰ। ਦਮਗਜੇ ਮਾਰਦੇ ਹੋ ਨੈਸ਼ਨਲ ਪਾਰਟੀ। ਉਹ ਨੈਸ਼ਨਲ ਪਾਰਟੀ ਦਾ ਇੱਕ ਬੰਦਾ ਹੋਵੇ ਲੋਕ ਸਭਾ ਚ, ਉਹ ਵੀ ਮੰਗਵਾ ਅਧਾਰਾ। ਉਹ ਸੋਚ ਕੇ ਤਾਂ ਦੇਖ, ਜਦ ਝਾਕ ਤਾਂ ਸਹੀ, ਸ਼ਰਮ ਆਜੂ, ਸ਼ੀਸ਼ਾ ਸ਼ਰਮ ਆਜੂ। ਮੈਂ ਦਿਖਾਉਣਾ ਤੈਨੂੰ ਆਣਾ, ਦੇਖ ਇਹਨੂੰ ਆਇਨੇ ਨੂੰ। ਉਹ ਹਾਰ ਗਿਆ, ਉਹ ਹਾਰ ਗਿਆ। ਉਹ ਤੇਰੀ ਦੋ ਵਾਰ ਜ਼ਮਾਨਤ ਜ਼ਬਤ ਹੋਈ ਮਿੱਤਰ ਪਿਆਰੇ। ਤੂੰ ਜਿਵੇਂ ਬਿੱਲਾ ਛੱਪੜੀ ਚੋਂ ਨਹਾ ਕੇ ਨਿਕਲਿਆ ਹੁੰਦਾ, ਤੂੰ ਤਾਂ ਨਿਕਲਿਆ ਸੀ, ਤੈਂ ਮੁਰਗੀ ਖਾਨੇ ਖੋਲੇ ਸੀ, ਹੁਣ ਖੋਲ ਫਿਰ ਮੁਰਗੀ ਖਾਨੇ। ਤੁਸੀਂ ਹਾਰ ਗਏ ਓਏ। ਸਾਰੇ ਹਿੰਦੁਸਤਾਨ 'ਚ ਤੁਹਾਨੂੰ ਅੱਧੇ ਪਰਸੈਂਟ ਨੋਟਾਂ ਨਾਲੋਂ ਘੱਟ ਵੋਟਾਂ ਪਈਆਂ ਤੇ ਤੁਹਾਡਾ ਲੋਕ ਸਭਾ ਦੇ ਵਿੱਚ ਚੁਣੇ ਨੁਮਾਇੰਦਿਆਂ ਦੇ ਵਿੱਚ ਇੱਕ ਬੰਦਾ ਹੈ। ਐਵੇਂ ਹੀ ਹਵਾਈ ਛੁਰਲੀਆਂ ਛੱਡੀ ਜਾਂਦਾ ਓਏ ਮਿੱਤਰ ਪਿਆਰਿਆ। ਰੈਵਨਿਊ ਜਨਰੇਸ਼ਨ ਜਿਹੜੀ ਹੈ ਖਤਮ ਇਸ। ਉਹਦਾ ਕਾਰਨ ਮੈਂ ਕਿੰਨੀ ਕੁ ਵਾਰ ਦੱਸਾਂ, ਫੇਰ ਦੱਸ ਦਿੰਦਾ, ਉੱਥੇ ਵੀ ਆਉਣ ਦਿਓ। ਫਿਰ ਕਹਿੰਦਾ ਜੀ ਹੁਣ ਨਵਾਂ ਛੁਰਲੀ ਛੱਡੀ ਹੈ। ਦੋ ਸਾਲਾਂ ਦੇ ਕਹੀ ਜਾਂਦੇ ਸੀ ਬਈ ਜੀ ਅਸੀਂ ਲੋਕਾਂ ਦੀ ਸਰਕਾਰ ਤੁਹਾਡੇ ਦੁਆਰੇ। ਮੇਰਾ ਇਹ ਮੇਰਾ ਵਿਜ਼ਨ ਸੀ ਜਿਹੜਾ ਮੈਂ ਲੋਕਲ ਸੈਲਫ ਗਵਰਨਮੈਂਟ 'ਚ ਦਿੱਤਾ ਸੀ, ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ। ਹਾਂਜੀ, ਹੁਣ ਕਹਿੰਦਾ ਦੋ ਸਾਲਾਂ ਦਾ ਤਾਂ ਹੋਇਆ ਨਹੀਂ। ਮੇਰੀ ਘਰ ਵਾਲੀ ਚਾਰ ਹਜ਼ਾਰ ਰੁਪਏ ਦਿੱਤੇ ਆ, ਲਾਇਸੈਂਸ ਹਾਲ ਤੇ ਨਹੀਂ ਆਇਆ। ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਨਕਸ਼ੇ ਲੈ ਕੋਈ ਲੈ ਕੇ ਦਿਖਾਵੇ ਮਾਂ ਦਾ ਪੁੱਤ ਵੀ ਦਸ ਹਜ਼ਾਰ ਪੰਦਰਾਂ ਹਜ਼ਾਰ ਤੋਂ ਘੱਟ।
ਰਜਿਸਟਰੀ ਕਰਾ ਕੇ ਦਿਖਾਵੇ ਕੋਈ ਜਾ। ਉਹ ਕਹਿੰਦੇ ਆ ਮਹਾਰਾਜ ਥੋੜੀ ਜਿਹੀ ਸਖਤੀ ਕਰਤੀ ਇਹਨਾਂ ਨੇ, ਡਬਲ ਲਵਾਂਗੇ, ਡਬਲ। ਤੇ ਕਿੱਥੇ ਆ ਤੇਰਾ ਫੋਨ ਕਰਪਸ਼ਨ ਵਾਲਾ? ਆਣਾ ਇਹਨਾਂ ਮੁੱਦਿਆਂ ਤੇ। ਮੰਮੀ ਪਾਪੇ ਕੱਢੇ ਆ ਸਾਰਿਆਂ ਦੇ, ਦਾਦੇ ਕੱਢ ਲਏ, ਘੋੜੇ ਕੱਢ ਲਏ, ਇਹ ਮੁੱਦੇ ਨੇ ਓਏ ਹੈ? ਇਹ ਭਟਕਾਣਾ ਬੰਦ ਕਰੋ ਮਾਨ ਸਾਹਿਬ, ਛੋਟਾ ਭਾਈ ਆ, ਇੱਥੇ ਆ, ਇੱਥੇ ਆ, ਇੱਥੇ। ਇਹ ਪੰਜਾਬ ਦੇ ਲੋਕਾਂ ਦੇ ਲੋਕ ਹਿੱਤ ਦੇ ਮੁੱਦੇ ਨੇ। ਖਾਈ ਪੀ ਤੁਸੀਂ ਜਾਂਦੇ ਹੋ, ਗੰਨੇ ਚੂਪਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਲੋਕਾਂ ਦੀਆਂ ਪੈਨਸ਼ਨਾਂ ਖੜ ਗਈਆਂ, ਬੁਢਾਪਾ ਪੈਨਸ਼ਨਾਂ ਖੜ ਗਈਆਂ, ਲੋਕਾਂ ਦੀਆਂ ਤਨਖਾਹਾਂ ਖੜ ਗਈਆਂ, ਟੰਕੀਆਂ ਤੇ ਪ੍ਰੋਫੈਸਰ ਟੀਚਰ ਹੈ। ਕਿਹੜਾ ਥਾਂ ਜਿੱਥੇ ਧਰਨਾ ਨਹੀਂ ਲੱਗਿਆ? ਫਿਰ ਜਦੋਂ ਧਰਨਾ ਲੱਗਦਾ ਤੂੰ ਕਹਿੰਦਾ ਹੁੰਦਾ ਸੀ ਸਿਕਿਉਰਿਟੀ ਦੀ ਕੀ ਲੋੜ ਹੈ, ਗੱਡੀ 'ਚ ਜਾਵੇ ਬੰਦਾ, ਹੈਲੀਕਾਪਟਰ ਦੀ ਕੀ ਲੋੜ ਹੈ? ਪੰਜਾਬ ਤਾਂ ਢਾਈ ਘੰਟੇ 'ਚ ਇੱਧਰੋਂ ਉੱਧਰ, ਇੱਧਰੋਂ ਉੱਧਰ। ਹੁਣ ਤੂੰ ਕਹਿੰਦਾ ਸਕੂਲ ਬੰਦ ਕਰੋ ਜੀ, ਛੁੱਟੀ ਸਕੂਲ 'ਚ। ਮੈਂ ਸਮਝ ਸਕਦਾ ਕਿਸੇ ਗੁਰੂ ਸਾਹਿਬਾਨ ਦਾ ਬਰਥਡੇ ਹੋਵੇ, ਅਸੀਂ ਸਾਰੇ ਮਨਾਉਂਦੇ ਆ, ਫਖਰ ਦੀ ਗੱਲ ਹੈ, ਅਸੀਂ ਉਹਨਾਂ ਦੀ ਵਿਚਾਰਧਾਰਾ, ਤੂੰ ਵਿਚਾਰਧਾਰਾ ਹੀ ਬਦਲਤੀ। ਆਖੇ ਸੀਐਮ ਸਾਹਿਬ ਆਣਗੇ, ਪੰਜ ਸਕੂਲਾਂ 'ਚ ਛੁੱਟੀ, ਉੱਥੇ ਸਿਕਿਉਰਿਟੀ ਰਹੂ, ਬਾਰਾਂ ਸੌ ਬੰਦੇ ਨੇ, ਚੱਕ ਲਓ ਘੜੇ ਤੇ ਕੌਲਾ। ਸ਼ਰਮ ਕਰ ਮਿੱਤਰ ਪਿਆਰੇ, ਹੈ ਆਈਨਾ ਦਿਖਾਉ ਤੈਨੂੰ ਮਿੱਤਰਾ। ਸਕੂਲ 'ਚ ਛੁੱਟੀ, ਫਿਰ ਆਰਡਰ ਵਿਡਰਾਅ ਕਰਦੇ ਹੋ, ਨੋਟੀਫਿਕੇਸ਼ਨਾਂ ਕੀਤੀਆਂ ਹੋਈਆਂ ਨੇ। ਕਿਹੜਾ ਪੈਸਾ ਲਿਆ ਸੈਂਟਰ ਦੀ ਸਕੀਮ 'ਚੋਂ ਤੁਸੀਂ ਹੋਏ? ਚਾਲੀ ਪੈਸੇ ਹੈ ਨਹੀਂ ਤੁਹਾਡੇ ਕੋਲ ਪਾਉਣ ਨੂੰ, ਨੰਗ ਸਰਕਾਰ ਹੈ। ਤੁਸੀਂ ਦੱਸੋ, ਜਿਹੜੀ ਹੈਲਥ ਇੰਸ਼ੋਰੈਂਸ ਹੈ ਪੰਜ ਲੱਖ ਰੁਪਏ ਦੀ ਫ੍ਰੀ ਸਾਰੇ ਪੰਜਾਬ ਨੂੰ, ਉਹ 'ਚ ਚਾਲੀ ਪੈਸੇ ਨਹੀਂ ਪਏ। ਹੁਣ ਕਹਿੰਦੇ ਆ ਲੋਕ ਸਭਾ ਆ ਗਈ, ਫਟਾਫਟ ਫਟਾਫਟ ਭਰੋ ਫਾਰਮ ਭਰੋ, ਆਪਦੇ ਵਾਲੇ ਨੂੰ ਕਹੀ ਜਾਂਦੇ। ਹਾਈ ਕੋਰਟ ਰੋਜ਼ ਚਪੇੜਾਂ ਮਾਰਦਾ, ਮੈਂ ਦੱਸਦਾ ਔਰ ਗੂੰਜ ਪੂਰੇ ਦੇਸ਼ 'ਚ ਪੈਂਦੀ। ਲੋਕਾਂ ਦੀ ਸਰਕਾਰ, ਲੋਕਾਂ ਦੇ ਦੁਆਰ। ਇਹਦਾ ਮਤਲਬ ਕੀ ਸੀ? ਇਹਦਾ ਮਤਲਬ ਇਹ ਸੀ ਵੀ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਨਕਸ਼ੇ, ਇਹ ਜਿਹੀਆਂ ਸਤਾਹਠ ਸਰਵਿਸਾਂ ਬਗੈਰ ਇੰਟਰਫੇਸ, ਬਗੈਰ ਅਫਸਰ, ਕੰਪਿਊਟਰ ਤੇ ਮਾਰਿਆ ਪੰਜ ਠਾ, ਨਕਸ਼ਾ ਆਰਕੀਟੈਕਟ ਤੋਂ ਆਪਣੇ ਤੋਂ ਬਣਾ ਕੇ ਪਾਇਆ। ਜੇ ਪੰਤਾਲੀ ਦਿਨਾਂ ਚੋਂ ਸਰਕਾਰ ਦਾ ਜਵਾਬ ਨਾ, deem to be pass, pass ਦਿਖਾ, ਇੱਕ ਹੋਇਆ ਹੋਵੇ ਪਾਸ ਦਿਖਾ, ਤੂੰ ਕਿਹਨੂੰ ਲਾਇਸੈਂਸ ਦਿੱਤਾ? ਹੁਣ ਕਹਿੰਦਾ ਮੈਂ ਬੰਦਾ ਭੇਜੂ। ਇਹਦਾ ਮਕਸਦ ਹੀ ਖਤਮ ਹੋ ਗਿਆ। ਜਿੱਥੇ ਬੰਦਾ ਭੇਜਤਾ, ਅਫਸਰ ਭੇਜਤਾ ਤੁਸੀਂ, ਉੱਥੇ ਇੰਟਰਫੇਸ ਫੇਰ ਆ ਗਿਆ। ਤੇ ਬੰਦਾ ਭੇਜੋਗੇ ਕਿੱਥੇ? ਡੀਸੀ ਆਫਿਸ ਤਾਂ ਛੁੱਟੀ ਤੇ ਨੇ, ਡੀਸੀ ਆਫਿਸ ਤਾਂ ਹੜਤਾਲਾਂ ਤੇ ਨੇ, ਤੁਸੀਂ ਉਹਨੂੰ ਤਨਖਾਹ ਦਿੱਤੀ ਹੈ, ਏਰੀਅਰ ਨਹੀਂ ਦਿੱਤੇ, ਕਿਹੜਾ ਬੰਦਾ ਭੇਜੇਗਾ ਮਿੱਤਰਾ?
ਇਹ ਗੱਲਾਂ ਨੇ ਝੂਠ ਦੀ ਮਾਰਕੀਟਿੰਗ। ਫਿਰ ਕਾਹਦਾ ਡਰ ਹੈ ਯਾਰ? ਤੂੰ ਸਾਨੂੰ ਜੇਲ੍ਹ ਚੋਂ ਨਹੀਂ ਨਿਕਲਣ ਦਿੰਦਾ ਸੀ, ਹੁਣ ਤੂੰ ਕੁੱਤਿਆਂ ਦੀਆਂ ਰੇਸਾਂ ਰਖਾ ਦਿੰਦਾ ਜਿੱਥੇ ਰੈਲੀ ਹੁੰਦੀ ਹੈ। ਵਾਹ ਤੇਰੇ, ਇਹਦੇ ਨਾਲ ਲੋਕ ਰੁਕ ਜਾਣਗੇ। ਉਸੇ ਦਿਨ ਰੈਲੀ ਰੱਖ ਕੇ ਬਹਿ ਜਾਣਾ। ਇੰਨਾ ਡਰਦਾ ਯਾਰ, ਸੱਚ ਤੋਂ ਕਦ ਤੱਕ ਭੱਜੇਗਾ ਮਿੱਤਰਾ? ਸੱਚ ਤਾਂ ਆਪਣੇ ਆਪ 'ਚ ਪ੍ਰਕਾਸ਼ ਹੈ। ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸਾਡੇ ਕੋਲ ਕੋਈ ਤਾਕਤ ਨਹੀਂ, ਪਰ ਤੈਨੂੰ ਸਵਾਲ ਪੁੱਛੀ ਤੇ ਤੂੰ ਭਗੌੜਾ ਅੱਜ ਦਾ ਖੜ ਕੇ ਪੁੱਛੀ ਤੇ ਨਾਲ, ਔਰ ਕੋਈ ਤੇਰੇ ਨਾਲ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਪਰ ਪੰਜਾਬ ਦੇ ਮੁੱਖ ਮੰਤਰੀ ਹੋ ਮਿੱਤਰ ਪਿਆਰਿਓ, ਜਿਨ੍ਹਾਂ ਦੀਆਂ ਦੋ ਸੀਟਾਂ ਨੇ ਉਹਨਾਂ ਨੂੰ ਕੀ ਸਵਾਲ ਕਰਾਂ? ਲੋਕਾਂ ਨੇ ਕੂੰਜ ਤੇ ਨਿਹੰਗ ਦੇ ਬਾਟਿਆਂ ਕੀ ਪੁੱਛਾਂ ਉਹਨਾਂ ਨੂੰ? ਸਵਾਲ ਤੁਹਾਨੂੰ ਹੋਣੇ, ਬਾਨਵੇਂ ਸੀਟਾਂ ਤੁਹਾਡੀਆਂ। ਹੁਣ ਆਓ ਜੀ, ਲਾਅ ਐਂਡ ਆਰਡਰ, ਇਹ ਸਮਝ ਗਏ ਜੀ, ਪਰ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ। ਫੇਰ ਅਫਸਰ ਲਾਤਾ, ਕਹਿੰਦਾ ਜੀ ਤੁਹਾਡੇ ਘਰੇ ਭੇਜਾਂਗੇ, ਪਤਾ ਨਹੀਂ ਕਦੋਂ ਜਾਊ ਕਦੋਂ ਆਊ। ਜਦੋਂ ਲੋਕ ਸਭਾ ਮੁੱਕੀ ਕੋਈ ਨਹੀਂ ਆਉਣਾ ਨਾ ਉਧਰ ਈ ਗਵਰਨੈਂਸ ਹੋਣੀ। Law and order, drug mafia, jail. High court ਨੇ ਬੁਲਾ ਕੇ ਕਿਹਾ ਉਹ ਪਾਲਿਸੀ ਬਣਾ ਕੇ ਦੇ ਸਾਨੂੰ ਹਫ਼ਤੇ 'ਚ। ਕੌਣ ਹੈ ਜੇਲ੍ਹ ਮੰਤਰੀ? ਭਗਵੰਤ ਮਾਨ। ਕੀ ਕੀਤਾ? ਜਿੱਦਣ ਜੇਲ੍ਹੋਂ ਨਿਕਲਿਆ ਉਦੋਂ ਕਿਹਾ ਸੀਗਾ ਵੀ ਦਸ ਰੁਪਏ ਦੀ ਜਰਦੇ ਦੀ ਪੁੜੀ ਦੋ ਹਜ਼ਾਰ ਨੂੰ ਵਿਕਦੀ ਹੈ ਮਿੱਤਰਾ। ਜਿਹੜੇ ਅੰਡਰ ਟ੍ਰਾਇਲ, ਜਿਹਨਾਂ ਤੋਂ ਤੁਸੀਂ ਕੰਮ ਨਹੀਂ ਲੈ ਸਕਦੇ, ਜਰਦੇ ਦੀ ਪੁੜੀ ਦੇ ਕੇ ਕੰਮ ਲੈਂਦੇ ਹੋ। ਸਵਾਏ ਨਸ਼ੇ ਦੀਆਂ ਗੋਲੀਆਂ ਅੰਦਰ ਜੇਲ੍ਹਾਂ ਦੇ ਵਿਕਦਾ ਕੁਝ। ਜਾਓ ਪੁੱਛ ਲਓ ਤੁਸੀਂ ਜੇਲਰਾਂ ਤੋਂ, ਥੁੱਕ ਲਾ ਕੇ ਇੱਥੇ ਫਸਾ ਕੇ ਉਹ ਗੋਲੀਆਂ ਵੇਚਦੇ ਲੋਕ। ਜੇ ਨਾ ਝੂਠਾ ਹੋਵਾਂ ਜੁੰਮਾ ਦਈਓ, ਰਾਜਨੀਤੀ ਛੱਡ ਦੂ ਹੈ। ਫਿਰ ਮੈਨੂੰ ਦੱਸੋ ਕਿ ਤੁਸੀਂ ਇਹ ਕਹਿੰਦੇ ਹੋ ਜੀ ਜੇਲ੍ਹਾਂ ਦੇ ਵਿੱਚੋਂ ਫੋਨ ਕਰੀ ਜਾਂਦੇ, ਸਾਡੇ ਹੀ ਨੌਜਵਾਨ ਨੇ ਭਟਕੇ ਹੋਏ ਹੈ, ਇਹਨਾਂ ਨੂੰ ਕੌਣ ਇਸਤੇਮਾਲ ਕਰ ਰਿਹਾ ਤੇ ਕੌਣ ਰੋਕਦਾ ਹੈ ਤੈਨੂੰ ਭਗਵੰਤ ਮਾਨ ਸਾਹਿਬ? ਤੂੰ ਨਿਕਲਦਾ ਕਦੇ ਕਹਿੰਦਾ ਅਰਦਾਸ ਕਰੋ ਉੱਥੇ ਚਾਰ ਕਰੋੜ, ਕਦੇ ਕਹਿੰਦਾ ਸਾਈਕਲ ਚਲਾਓ ਉੱਥੇ ਚਾਰ ਕਰੋੜ, ਕਦੇ ਕਹਿੰਦਾ ਯੋਗਸ਼ਾਲਾ ਉੱਥੇ ਅਠਾਈ ਕਰੋੜ। ਆਹ ਲਾ ਦੇ ਗੁਜਰਾਤ, ਛੱਤੀਸਗੜ੍ਹ, ਖੋਦਿਆ ਪਹਾੜ ਨਿਕਲੀ ਚੂਹੀ, ਚੂਹੀ ਵੀ ਨਹੀਂ ਨਿਕਲੀ ਮਰੀ ਹੋਈ। ਕਿੰਨੇ ਪੈਸੇ ਲਾਏ? ਫਿਰ ਤੂੰ ਮੁੱਕਰਦਾ ਛੇ ਲੱਖ ਰੁਪਈਆ ਪਰ ਘੰਟਾ ਜਹਾਜ਼, ਉਹਦੇ ਤੂੰ ਡਾਹ ਕੇ ਇਹਨੂੰ ਨਿਕਲ ਜਾਣਾ, ਐ ਨੂੰ ਨਿਕਲ ਜਾਣਾ। ਕਿਹਦੇ ਪੈਸੇ ਨੇ ਉਹ ਹੈ?
ਇਹ ਮੈਂ ਇਸ ਕਰਕੇ ਪੁੱਛ ਰਿਹਾ ਮਿੱਤਰ ਪਿਆਰੇ ਕਿ ਆਹ ਤੇਰੇ ਅੰਕੜੇ ਕਹਿੰਦੇ ਨੇ, ਹਾਈ ਕੋਰਟ ਕਹਿੰਦਾ ਹੈ ਕਿ ਤੇਰੀਆਂ ਜੇਲ੍ਹਾਂ ਦੇ ਵਿੱਚ ਟੂ ਜੀ ਜੈਮਰ ਨੇ ਤੇ ਫਾਈਵ ਜੀ ਫੋਨ ਨੇ ਅੰਦਰ। ਹੁਣ ਤੂੰ ਮੈਨੂੰ ਦੱਸ ਛੋਟੇ ਵੀਰ, ਤੁਸੀਂ ਮੈਨੂੰ ਦੱਸੋ ਸਰ, ਕਿਤੇ ਹੋਰ ਨਾ ਫਿਰ ਗੱਲ ਹੀ ਹੋਰ ਕਿਸੇ ਨੂੰ ਤੋਰ ਦੇ। ਸਰ ਜੀ, ਜਦੋਂ ਤੁਹਾਡੀਆਂ ਟੂਈ ਟੂਈ ਕਰਦੀਆਂ ਗਿਆਰਾਂ ਬਾਰਾਂ ਸੌ ਗੱਡੀਆਂ ਨਿਕਲਦੀਆਂ ਅੱਗੇ ਪਿੱਛੇ ਉੱਤੇ ਥੱਲੇ, ਉਦੋਂ ਜੈਮਰ ਲੱਗੇ ਹੁੰਦੇ ਆ? ਲਾ ਟੂ ਜੀ ਜੈਮਰ ਉੱਥੇ ਲਾ ਪੁੱਤ, ਟੂ ਜੀ ਜੈਮਰ ਲਾ। ਤੁਹਾਨੂੰ ਸਰ ਕੋਈ ਆਪੇ ਹੀ ਦਿਖਦਾ ਹੈ? ਤੇ ਜੇਲ੍ਹਾਂ ਨੂੰ ਸੈਨੀਟਾਈਜ਼ ਕਰ ਇੱਕ ਕਰੋੜ ਰੁਪਈਆ ਲਾਦਾ, ਤੇਰੀਆਂ ਐਡਾਂ ਛੱਡ ਦਈਏ। ਇੱਕ ਕਰੋੜ ਰੁਪਈਆ ਲਾ, ਜੇਲ੍ਹ ਸੈਨੀਟਾਈਜ਼ ਹੋ ਜਾਂਦੀ ਹੈ। ਫਾਈਵ ਜੀ ਜੈਮਰ ਲਾਓ ਅੰਦਰ, ਦੋ ਸੌ ਫੋਨ ਸਿੱਟਦੇ, ਇੱਕ ਨਹੀਂ ਚੱਲਦਾ ਜਾ। ਜਦੋਂ ਮੈਂ ਐਮਪੀ ਹੁੰਦਾ ਸੀ, ਸਿਗਰਟ ਬੀੜੀ ਪੂੜੀ ਅੰਦਰ ਉਸੇ ਰੇਟ ਤੇ ਮਿਲਦੀ ਹੁੰਦੀ। ਅੱਜ ਜਰਦੇ ਦੀ ਇੱਕ ਪੁੜੀ ਦਸ ਰੁਪਏ ਦੀ, ਦੋ ਹਜ਼ਾਰ ਦੀ। ਇਹਦੇ ਜਾਂਬਾਜ਼ ਜੇਲ੍ਹਾਂ ਦੇ ਅਫਸਰ ਤੇ ਮੁਲਾਜ਼ਮ ਨੇ। ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ, ਦੋ ਦੋ ਸੌ ਬੰਦੇ ਦੇ ਮਗਰ ਇੱਕ ਮੁਲਾਜ਼ਮ ਹੈ। ਦੋ ਸੌ ਬੰਦਿਆਂ ਦੀ ਬੈਰਕ ਇੱਕ ਮੁਲਾਜ਼ਮ ਸਾਂਭ ਰਿਹਾ। ਉਹਨਾਂ ਦੇ ਵਿੱਚੋਂ ਹੀ ਦਸ ਬੰਦਿਆਂ ਨੂੰ ਲਾਠੀਆਂ ਲੂਠੀਆਂ ਦੇ ਕੇ ਉਹ ਕੰਮ ਤੋਰੀ ਤੁਰੀ ਜਾਂਦਾ। ਜੇ ਇੰਨੇ ਹੀ ਪੈਸੇ ਨੇ ਸਟੇਟ ਕੋਲ, ਦੇ ਨੌਕਰੀਆਂ, ਭਰਦੇ ਸਾਰੀਆਂ ਅਸਾਮੀਆਂ ਹੈ ਕਿ ਗੱਲਾਂ ਤਾਂ ਕਦਾਈ ਵਰਤਾਈ ਜਾਂਦੀ ਭਰਦੇ। ਇਹ ਪੰਜਾਬ ਦੇ ਮੁੱਦੇ ਨੇ। ਹਾਈ ਕੋਰਟ ਨੇ ਬੁਲਾ ਕੇ ਠੋਕ ਕੇ ਕਿਹਾ ਇੱਕ ਹਫ਼ਤੇ ਦੇ ਵਿੱਚ ਪਾਲਿਸੀ ਦੇ। ਪਾਲਿਸੀ ਕੀ ਹੈ? ਤੁਸੀਂ ਅੰਦਰ ਛੋਟੀ ਜਿਹੀ ਦੁਕਾਨ ਖੋਲ੍ਹਦੇ ਹੋ ਉੱਥੇ ਕਿ ਭਾਈ ਬੀੜੀ ਜਰਦਾ ਜਿਹਦੇ ਜਿਹਨੇ ਲੈਣਾ ਹੈ, ਜਿਵੇਂ ਦੁੱਧ ਪੀਂਦੇ ਆ ਉਹ, ਹੋਰ ਜਿਹਨੇ ਭਾਈ ਲੈਣਾ ਉਹ ਲੈ ਲਵੇ ਤੇ ਅੰਡਰ ਟ੍ਰਾਇਲ ਕੰਮ ਨਹੀਂ ਕਰੂਗਾ। ਇੱਕ ਨੰਬਰ ਦੋ, ਟੂ ਜੀ ਜੈਮਰ ਲਾਇਆ, ਟੂ ਜੀ ਜੈਮਰ ਲਾ ਦੇ ਸਾਰੀਆਂ ਜੇਲ੍ਹਾਂ ਦੇ ਵਿੱਚ, ਜੇ ਇੱਕ ਫੋਨ ਚੱਲ ਜੇ ਮੇਰਾ ਨਾਮ ਤਾਂ ਫਾਈਵ ਜੀ ਤੁਹਾਡੇ ਟੂ ਜੀ ਲੱਗੇ ਆ, ਉਹ ਮੈਂ ਪਹਿਲਾਂ ਕਹਿ ਚੁੱਕਿਆ। ਫਾਈਵ ਜੀ ਜੈਮਰ ਲਾਇਆ, ਤੁਹਾਡੇ ਟੂ ਜੀ ਲਾਏ ਆ ਤੁਸੀਂ, ਠੀਕ ਹੈ? ਤੂੰ ਲਾ ਫਾਈਵ ਜੀ ਜੈਮਰ, ਜੇ ਇੱਕ ਚੱਲੇ ਫੋਨ ਜੁੰਮਾ ਦੇ ਦੀ। ਅੱਜ ਤਈਂ sidhumoosewala, ਮੈਨੂੰ ਉਸ ਤਰਸ ਆਉਂਦਾ ਉਸ ਬਾਪ ਤੇ, ਕਿੰਨਾ ਫਖਰ ਹੈ ਪੰਜਾਬ ਨੂੰ ਉਸ ਬੱਚੇ ਤੇ। ਅੱਜ ਤੱਕ ਤੁਸੀਂ ਐਫ ਆਈ ਆਰ ਨਹੀਂ ਦਰਜ ਕਰ ਸਕੇ। ਉਹ ਐਫ ਆਈ ਆਰ ਅਣਪਛਾਤੇ ਜੇ ਤੇ ਕਹਿੰਦੇ, ਜੋ ਬਾਪ ਕਹਿੰਦਾ ਉਹਨੂੰ ਸ਼ੱਕ, ਉਹ ਕਹਿੰਦਾ ਸ਼ੱਕ ਕਰਨ ਦਾ ਤਾਂ ਹੱਕ ਹੈ, ਕਰੇ ਕੋਈ ਭਰੇ ਕੋਈ। ਕੋਰਟ ਕਹਿੰਦਾ, ਗਵਰਨਰ ਪੁਸ਼ਟੀ ਕਰਦਾ ਹੈ ਕੋਰਟ ਦੀ। ਕੋਰਟ ਕਹਿੰਦਾ ਪਚੱਤਰ ਬੰਦੇ ਅਸੀਂ ਦੱਸ ਦਿੰਦੇ ਆ, ਬੀਐਸਐਫ ਵਾਲਿਆਂ ਨੇ ਦੱਸਿਆ ਵੀ ਆਹ ਬੰਦੇ ਡਰੱਗ ਦੀ ਕਰਦੇ ਆ ਸਮਗਲਿੰਗ। ਕਚਹਿਰੀ court, high court, BSF ਕਹਿ ਰਿਹਾ ਵੀ ਪਚੱਤਰ ਬੰਦੇ ਡਰੱਗ ਪੈਡਲਰ, ਇਹਨਾਂ ਦਾ ਨੈਕਸਸ ਹੈ। ਮੈਂ ਪਹਿਲੇ ਦਿਨ ਤੋਂ ਕਹਿੰਦਾ ਪੁਲਿਸ ਨਾਲ ਤੇ ਪੋਲੀਟੀਸ਼ੀਅਨ ਨਾਲ ਹੈ ਜੀ, ਇਹਨਾਂ ਨੂੰ ਫੜੋ। ਕੀ ਫੜਿਆ ਵੀ ਤੁਸੀਂ ਦੱਸੋ ਮੈਨੂੰ? ਇਹ ਕੋਰਟ ਕਹਿ ਰਿਹਾ।